ਜਿਹੜੀ ਪਾਰਟੀ ਅਕਾਲ ਤਖਤ ਸਾਹਿਬ ਤੋਂ ਵਰਸਾਈ ਹੋਈ 105 ਸਾਲ ਸਭ ਤੋਂ ਪੁਰਾਣੀ ਪਾਰਟੀ, ਪੰਜਾਬ ਤੇ ਪੰਜਾਬੀਆਂ ਦੀ ਆਵਾਜ਼, ਜਿਨ੍ਹਾਂ ਦੀ ਲੀਡਰਸ਼ਿਪ ਨੇ ਲੰਬੀ ਲੰਬੀ ਕੈਦਾਂ ਕੱਟੀਆਂ, ਤੁਹਾਡੇ ਵੱਡੇ ਵਡੇਰਿਆਂ ਨੇ ਖੂਨ ਪਸੀਨੇ ਡੋਲ੍ਹ ਕੇ ਇਸ ਪਾਰਟੀ ਦਾ ਝੰਡਾ 105 ਸਾਲਾਂ ਤੋਂ ਬੁਲੰਦ ਰੱਖਿਆ। ਉੱਥੇ ਝੂਠ ਮਾਰਨ ਵਾਲੀ ਪਾਰਟੀਆਂ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ, ਸਿੱਖਾਂ ਦੇ ਕਤਲੇਆਮ ਕੀਤੇ, ਜਿਨ੍ਹਾਂ ਨੇ ਝੂਠ ਮਾਰ ਕੇ ਲਾਰੇ ਲਾ ਕੇ ਸਰਕਾਰਾਂ ਬਣਾਈਆਂ ਤੇ ਲੋਕਾਂ ਦਾ ਬਣਦਾ ਹੋਇਆ ਹੱਕ, ਉਸ ਖਜ਼ਾਨੇ ਨੂੰ ਲੁੱਟ ਕੇ ਆਪ ਦੇ ਘਰ ਭਰੇ। ਲੇਕਿਨ ਇਹਨਾਂ 9 ਸਾਲਾਂ 'ਚ ਪੰਜਾਬ ਦੇ ਜਿਹੋ ਜਿਹੇ ਹਾਲਾਤ ਪੈਦਾ ਹੋ ਗਏ ਨੇ, ਉਹ ਸ਼ਾਇਦ ਪੰਜਾਬ ਨੇ ਪਹਿਲੇ ਕਦੇ ਦੇਖੇ ਨਹੀਂ। ਕਾਲੇ ਦੌਰ ਤੋਂ ਬਾਅਦ ਸਭ ਤੋਂ ਮਾੜਾ ਕਾਲਾ ਦੌਰ ਮੈਂ ਇਹਨਾਂ 8-9 ਸਾਲਾਂ ਨੂੰ ਮੈਂ ਕਹਿੰਦੀ ਹਾਂ, ਜਿਹੜੇ Congress ਤੇ ਉਹਨਾਂ ਦੀ ਭਾਈਵਾਲ ਪਾਰਟੀ aam aadmi party, ਕਿਉਂਕਿ ਦਿੱਲੀ ਵਿੱਚ ਸਾਰੇ ਇਕੱਠੇ ਨੇ, ਇੰਡੀਆ ਅਲਾਇੰਸ ਦਾ ਹਿੱਸਾ ਨੇ, ਉੱਥੇ ਇਕੱਠੇ ਵੋਟਾਂ ਪਾਉਂਦੇ, ਦੇਸ਼ 'ਚ ਇਕੱਠੇ ਲੜਾਈਆਂ ਲੜਦੇ ਨੇ, ਤੇ ਇੱਥੇ ਪੰਜਾਬ 'ਚ ਆ ਕੇ ਕਹਿੰਦੇ ਅਸੀਂ ਵੱਖ ਹਾਂ। ਵੱਖ ਕੋਈ ਨਹੀਂ ਹੈਗੇ, ਸਾਰੇ ਇਕੱਠੇ ਨੇ, ਇੱਕ ਦੂਜੇ ਦੇ ਖਿਲਾਫ ਕੋਈ ਨਹੀਂ ਬੋਲੂਗਾ, ਇਕੱਠੇ ਹੋ ਕੇ ਅਕਾਲੀ ਦਲ ਨੂੰ ਹੀ ਭੰਡਣਗੇ, ਕਿਉਂਕਿ ਨਿਸ਼ਾਨਾ ਇੱਕੋ ਹੈ ਕਿ ਖੇਤਰੀ ਪਾਰਟੀ ਦੀ ਸਰਕਾਰ ਕਿਤੇ ਨਾ ਬਣ ਜਾਏ, ਕਿਉਂਕਿ ਖੇਤਰੀ ਪਾਰਟੀ ਦੀ ਸਰਕਾਰ ਜੇ ਬਣਦੀ ਹੈ ਤੇ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਹੁੰਦਾ ਹੈ, ਇਹਨਾਂ ਨੂੰ ਵੀ ਸਹੂਲਤਾਂ ਮਿਲਦੀਆਂ, ਪਿੰਡ ਦੇ ਵਿਕਾਸ ਦੇ ਕੰਮ ਵੀ ਹੁੰਦੇ ਤੇ ਸੂਬਾ ਵੀ ਤਰੱਕੀ ਕਰਦਾ ਹੈ।